ਮੈਂ ਦੇਖਿਆ ਮੈਂ ਕਹਿਆ ਤਾਂ ਯਾਰ ਡੇਟ ਐਕਸਪਾਇਰ ਹੈ ਇਹ ਉਹ ਕਹਿੰਦੀ ਹੈ ਇਹ ਕੀ ਗੱਲ ਕਰਦੇ ਹੋ ਉਹ ਉਹਨਾਂ ਨੇ ਰਸਤੇਦਾਰ ਨੂੰ ਭੇਜਿਆ ਡੇਟ ਐਕਸਪਾਇਰ ਥੋੜਾ ਭੇਜਣਗੇ ਮੈਂ ਕਿਹਾ ਚਲੋ ਦੇਖਦੇ ਆਂ ਇੱਕ ਵਾਰੀ ਫਿਰ ਡੇਟ ਐਕਸਪਾਇਰ ਹੈ ਉਹ ਦੇਖਿਆ ਸੀ ਫਿਰ ਅਸੀਂ ਸਾਡੇ ਦਿਮਾਗ 'ਚ ਬੱਤੀ ਹੋਰ ਜਲਲੀ ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਆਂ ਸਾਰਿਆਂ ਦੀ ਡੇਟ ਐਕਸਪਾਇਰ ਮੇਰੇ ਕੋਲ ਫੋਟੋ ਆ ਗਈ ਹੈ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ ਤੇ ਡੇਢ ਜਿਹਦੇ ਕਰੀਬ ਉਹਦੇ ਨੱਕ 'ਚ ਹੂੰਚ ਹੋਣ ਲੱਗੇ ਤੇ ਮੰਗੇ ਆਹੀ ਅਸੀਂ ਤਾਂ ਕਬਰ ਆਗੇ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਆ ਜੀ ਵੀ ਸਾਡੇ ਨਾਲ ਇਦਾਂ ਵਰਤਿਆ ਹੋਰ ਕਿਸੇ ਨਾਲ ਨਾ ਹੋਵੇ ਸਾਡੀ ਤਾਂ ਇਹੀ ਮੰਗ ਆਏ ਵੀ ਦੁਕਾਨਦਾਰ ਨੂੰ ਅਕਲ ਆਣੀ ਚਾਹੀਦੀ ਏ ਵੀ ਇਹ ਚੀਜ਼ਾਂ ਨਾ ਹੋਣ ਤੁਹਾਨੂੰ ਗਿਫਟ ਦਿੱਤਾ ਬਾਕੀਆਂ ਨੂੰ ਵੀ ਇਹ ਰਿਸ਼ਤੇਦਾਰਾਂ ਹੋਰਾਂ ਨੂੰ ਵੀ ਉਹਨਾਂ ਨੇ ਗਿਫਟ ਦਿੱਤਾ ਨਹੀਂ ਜੀ ਨਹੀਂ ਮੇਰੀ ਕੁੜੀ ਦੀ ਮੰਗਣੀ ਕੀਤੀ ਹੈ ਨਾ ਤੇ ਸਾਨੂੰ ਦੇਣਗੇ ਬਾਕੀ ਨੂੰ ਥੋੜਾ ਦੇਣਗੇ ਤੇ ਸਾਡੇ ਬੱਚੇ ਨੇ ਸਿਰਫ ਇਹਨਾਂ ਦੇ 2-3 ਜਣੇ ਨੇ ਖਾਧਾ ਅਸੀਂ ਨਹੀਂ ਖਾਧਾ ਕਿਉਂਕਿ ਬੱਚੇ ਦਾ ਸਮਾਨ ਸੀਗਾ ਸਾਡਾ ਕੋਈ ਰੋਲ ਨਹੀਂ ਸੀਗਾ ਖਾਨ ਦਾ ਬੱਚੀ ਤੁਹਾਡੀ ਨੂੰ ਠੀਕ ਹੈ ਹਾਂਜੀ ਠੀਕ ਹੈ ਫਿਰ ਵੀ ਇੰਨੀ ਠੀਕ ਨਹੀਂ ਹੈਗੀ ਹਾਲੇ ਵੀ ਉਲਟੀਆਂ ਘੇਰਦੀ ਮੀਸ ਰਿਸ਼ਤੇਦਾਰਾਂ ਨੇ ਵੱਲੋਂ ਉੱਥੇ ਕਾਰਵਾਈ ਨਹੀਂ ਕੀਤੀ ਹਾਂਜੀ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੀ ਹੈ ਤੇ ਹੁਣੇ ਮੈਨੂੰ ਥੋੜੇ ਦਿਨ ਫੋਨ ਆਇਆ ਉਹ 2:30 ਵਜੇ ਤੱਕ 2 ਕ ਘੰਟੇ ਬਾਅਦ ਉੱਥੇ ਪੁਲਿਸ ਵੀ ਨਾਲ ਲੈ ਕੇ ਆਣਗੇ ਮੇਰਾ ਨਾਮ ਵਿਨੋਦ ਕੁਮਾਰ ਹੈ ਜੀ ਵਿਨੋਦ ਦਾ ਬੱਚੀ ਦੀ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਚੌਕਲੇਟ ਵਾਲੀ ਕੀ ਹੈ ਪੂਰਾ ਮਾਮਲਾ ਜੀ ਅਸੀਂ ਨਾ ਅਸੀਂ 13 ਤਰੀਕ ਨੂੰ ਅਸੀਂ ਪਟਿਆਲੇ ਗਏ ਸੀਗੇ ਸ਼ਾਦੀ ਤੇ ਠੀਕ ਹੈ ਜੀ ਤੇ ਅਸੀਂ ਉੱਥੇ ਜਾ ਕੇ ਵਿਆਹ ਟੈਂਡ ਕੀਤਾ ਸ਼ਾਦੀ ਤੇ ਜੀ ਸਾਡੇ ਇੱਥੇ ਰਿਸ਼ਤੇਦਾਰਾਂ ਦੇ ਮੇਰੀ ਕੁੜੀ ਦੇ ਸਹੁਰੇ ਹੋ ਰਹੇ ਨੇ ਠੀਕ ਹੈ ਜੀ ਅਸੀਂ ਉਹਨਾਂ ਦੇ ਘਰੇ ਗਏ ਗੱਲਾਂ ਬਾਤਾਂ ਕੀਤੀਆਂ ਤੇ ਜਦੋਂ ਉਹਨਾਂ ਨੇ ਸਾਨੂੰ ਗਿਫਟ ਲੈ ਕੇ ਦਿੱਤਾ ਕੋਈ ਸ਼ੋਰੂਮ ਤੋਂ ਠੀਕ ਹੈ ਜੀ ਤੇ ਗਿਫਟ ਲੈ ਕੇ ਦਿੱਤਾ ਅਸੀਂ ਉਹੀ ਗਿਫਟ ਪੈਕ ਕਰਤਾ ਆ ਅਸੀਂ ਇੱਥੇ ਲੁਧਿਆਣਾ ਲੈ ਆਏ ਵਿਆਹ ਨਿਮਣ ਤੋਂ ਬਾਅਦ ਅਸੀਂ ਲਿਆ ਕੇ ਬੱਚਿਆਂ ਨੂੰ ਦਿੱਤਾ ਵੀ ਇਹ ਗਿਫਟ ਉੱਥੋਂ ਦੀ ਆਇਆ ਅਸੀਂ ਤਾਂ ਸਿਰਫ ਮੀਆਂ-ਬੀਵੀ ਦੋਨੋਂ ਜਿਹੜੇ ਗਏ ਸੀ ਤੇ ਮੇਰੀ ਪੋਤੀ ਮੇਰੀ ਬੇਟੀ ਤੇ ਮੇਰਾ ਬੇਟਾ ਮੇਰੀ ਨੂੰ ਸਾਰੇ ਜਣੇ ਇੱਥੇ ਹੀ ਸੀਗੇ ਜੀ ਸਿਰਫ ਅਸੀਂ ਦੋ ਜਣੇ ਗਏ ਸੀ ਉਹ ਅਸੀਂ ਗਿਫਟ ਲੈ ਕੇ ਇੱਥੇ ਘਰੇ ਰੱਖਿਆ ਤੇ ਬੱਚੇ ਕਹਿੰਦੇ ਵੀ ਗਿਫਟ ਆਇਆ ਚਲੋ ਫਿਰ ਸ਼ਾਮ ਨੂੰ ਉਹਨਾਂ ਨੇ ਬੱਚਿਆਂ ਨੇ ਥੋੜਾ ਥੋੜਾ ਖਾ ਲਿਆ ਮੇਰੀ ਬੇਟੀ ਨੇ ਵੀ ਖਾਇਆ ਮੇਰੀ ਪੋਤੀ ਨੇ ਵੀ ਖਾਇਆ ਮਾੜਾ ਮਾੜਾ ਜਾਂ ਤੇ ਹੁਣ ਬੇਟੀ ਨੇ ਤਾਂ ਖਾ ਲਿਆ ਉਹ ਵੱਡੀ ਸੀਗੀ 20-21 ਸਾਲਾਂ ਦੀ 20 ਸਾਲਾਂ ਦੀ ਤੇ ਖਾ ਲਿਆ ਉਸ ਤੋਂ ਬਾਅਦ ਫਿਰ ਨਾ ਮੇਰੀ ਛੋਟੀ ਦੀ ਪੋਤੀ ਤੇ ਮੇਰੀ ਬੇਟੀ ਦੀ ਤੇ ਉਹ ਥਲਕੀ ਥਲਕੀ ਖਰਾਬ ਜੀ ਹੋਣ ਲੱਗੀ ਅਸੀਂ ਕਿਹਾ ਵੀ ਕੋਈ ਨੋਰਮਲ ਹੋ ਗਿਆ ਨਾ ਕੋਈ ਦਿੱਕਤ ਨਹੀਂ ਉਹ ਹੀ ਚਾਕਲੇਟ ਵਗੈਰਾ ਖ吃 ਗਈ ਹੁੰਦੀ ਨਹੀਂ ਪਹਿਲਾਂ ਉਹਨੂੰ ਸਾਨੂੰ ਪਤਾ ਨਹੀਂ ਚੱਲਿਆ ਕਿ ਸਿਹਤ ਰਹੀ ਹੈ ਅਸੀਂ ਉਹ ਤਵੇ ਖਰਾਬ ਹੋ ਗਈ ਮੈਂ ਆਪਣੇ ਬੇਟੇ ਨੂੰ ਆਪਣੇ ਸਾਹਮਣੇ ਨੋ ਕੁਚੇ ਹੈ ਗਿਆ ਜੈਨ ਵਾਲੇ ਉਹਨਾਂ ਕੋਲ ਦਵਾਈ ਦਵਾ ਕੇ ਲਿਆ ਤੇ ਉਹਦੋਂ ਆਰਾਮ ਆ ਗਿਆ ਠੀਕ ਹੈ ਜੀ ਤੇ ਉਸ ਤੋਂ ਬਾਅਦ ਮੇਰੀ ਜਿਹੜੀ ਪੋਤੀ ਹੈ ਉਹ ਉਲਟੀਆਂ ਕਰਦੀ ਪਈ ਹੈ ਉਹ ਲੂਜ਼ ਮੋਸ਼ਨ ਲੱਗਦੇ ਵੇ ਠੀਕ ਹੈ ਜੀ ਉਹ ਛੋਟੀ ਹੈ 1.5 ਸਾਲ ਦੀ ਹੈਗੀ ਹੈ ਤੇ ਉਹਨੂੰ ਲੂਜ਼ ਮੋਸ਼ਨ ਲੱਗਦੇ ਵੇ ਜੀ ਤੇ ਫਿਰ ਮੈਂ ਉਹਨੂੰ ਨੋਰਮਲ ਡਾਕਟਰ ਕੋਲ ਦਵਾਈ ਦਰਾਨ ਗਿਆ ਜਿੱਦਾਂ ਮੇਰੇ ਬੇਟੇ ਨੇ ਦਵਾਣ ਗਿਆ ਸੀ ਉਦਾਂ ਹੀ ਉਹਨੂੰ ਦਵਾ ਕੇ ਲਿਆ ਤੇ ਡਾਕਟਰ ਨੇ ਕਿਹਾ ਵੀ ਇਹ ਡ੍ਰੌਪਸ ਹੈ ਇਹਦੀ ਉਲਟੀ ਨਾ ਆ ਰੋ ਆਵੇਗੀ ਤੇ ਇਹਦੇ ਲੂਜ਼ ਮੋਸ਼ਨ ਵੀ ਨਹੀਂ ਹੋਏ ਜੀ ਠੀਕ ਹੋ ਜਾਏਗੀ ਜੀ ਮੈਂ ਲੈ ਆਇਆ ਅਸੀਂ ਫਿਰ ਰਾਤ ਨੂੰ ਉਹਨੂੰ ਦਵਾਈ ਦਿੰਦੇ ਰਹੇ او ਆਰਐਸ ਵੀ ਪਿਲਾਇਆ ਲਾਉਂਦੇ ਰਹੇ ਉਹਨੂੰ ਆਰਾਮ ਨਹੀਂ ਆਇਆ ਜੀ ਆਰਾਮ ਨਹੀਂ ਆਇਆ ਤੇ ਉਸ ਤੋਂ ਬਾਅਦ ਕੀ ਕਹਿੰਦੇ ਨੂੰ ਮੈਂ ਡਾਕਟਰ ਨੂੰ ਫੋਨ ਕੀਤਾ ਮੈਂ ਡਾਕਟਰ ਸਾਹਿਬ ਇਦਾਂ ਦਾ ਡਾਕਟਰ ਕਹਿੰਦੇ ਕੋਈ ਨਹੀਂ ਛੋਟੀ ਬੱਚੀ ਹੈ ਹੌਲੀ ਹੌਲੀ ਆਰਾਮ ਆ ਜਾਏਗਾ ਨਹੀਂ ਆਇਆ ਜੀ ਅਸੀਂ ਫਿਰ ਚਲੋ ਕੋਈ ਠੀਕ ਹੈ ਆ ਜਾਏਗਾ ਆਰਾਮ ਉਸ ਤੋਂ ਬਾਅਦ ਜੀ ਉਹਦੀ ਤਬੀਅਤ ਥੋੜੀ ਹੋਰ ਜ਼ਿਆਦਾ ਖਰਾਬ ਹੋਣ ਲੱਗ ਗਈ ਰਾਤ ਦੇ ਕੋਈ 12 1:30 ਵਜੇ ਤੱਕ ਕਰੀਬ ਯਾਨੀ ਕਿ ਅਸੀਂ ਸੌਣ ਦਾ ਟਾਈਮ ਸੀਗਾ ਤੇ 1:30 ਦੇ ਕਰੀਬ ਉਹਦੇ ਨੱਕ 'ਚ ਹੂੰਚ ਹੋਣ ਲੱਗੇ ਤੇ ਮੈਂ ਕਿਹਾ ਆਹੀ ਅਸੀਂ ਤਾਂ ਘਬਰਾ ਗਏ ਬੁਰਾ ਹਾਲ ਹੋ ਗਿਆ ਸਾਡਾ ਮੇਰਾ ਮੁੰਡਾ ਹੀ ਰੋਣ ਲੱਗਿਆ ਉਹ ਵੀ ਰੋਣ ਲੱਗੇ ਮਗਾ ਬੇਟਾ ਰੋਣਾ ਫਿਰ ਅਸੀਂ ਉਹਨੂੰ ਪਾਣੀ ਦੇ ਛਿੱਟੇ ਛੁੱਟੇ ਮਾਰੇ ਤੇ ਹੌਲੀ ਹੌਲੀ ਉਹਦਾ ਥੋੜਾ ਉਹਨੂੰ ਨੋਰਮਲ ਕੀਤਾ ਠੀਕ ਹੈ ਜੀ ਫਿਰ ਅਸੀਂ ਉਸ ਤੋਂ ਬਾਅਦ ਅਸੀਂ ਢੀਲ ਨਹੀਂ ਦਿੱਤੀ ਮਗਾ ਤੂੰ ਇਦਾਂ ਕਰ ਬੇਟਾ ਇਹਨੂੰ ਨਾ ਸਿੱਧਾ ਨਾ ਹਸਪੀਟਲ ਲੈ ਕੇ ਜਾ ਉਹਦੇ ਨਾ ਗੁੱਡੀ ਸਾਡੀ ਕੁੜੀਆ ਦਾ ਕਾਰਡ ਬਣਿਆ ਆ ਜੀ ਸਿਵਲ ਹਸਪੀਟਲ ਦਾ ਅਸੀਂ ਉਹਨੂੰ ਸਿਵਲ ਹਸਪੀਟਲ ਭੇਜ ਦਿੱਤਾ ਮੇਰਾ ਮੁੰਡਾ ਗਿਆ ਮੇਰੀ ਨੂ ਗਈ ਠੀਕ ਹੈ ਜੀ ਉੱਥੇ ਜਾ ਕੇ ਡਾਕਟਰ ਦੇਖਾਇਆ ਕਹਿੰਦੇ ਵੀ ਡਾਕਟਰ ਕਹਿੰਦੇ ਵੀ ਕੋਈ ਨਹੀਂ ਚੈੱਕ ਕਰਦੇ ਆ ਤੇ ਉਹਨਾਂ ਨੇ ਦਵਾਈ ਦਿੱਤੀ ਕਹਿੰਦੇ ਵੀ ਇਹਦੇ ਇਨਫੈਕਸ਼ਨ ਵਗੈਰਾ ਹੋ ਸਕਦਾ ਸਾਨੂੰ ਨਹੀਂ ਪਤਾ ਸੀ ਵੀ ਕਾਹਦੇ ਨਾਲ ਹੋਇਆ ਇਨਫੈਕਸ਼ਨ ਵਗੈਰਾ ਹੋ ਸਕਦਾ ਉਹਨਾਂ ਨੇ ਦਵਾਈ ਦੇ ਦਿੱਤੀ ਤੇ ਅਸੀਂ ਉਹਨੂੰ ਦੁਪਹਿਰੇ ਘਰੇ ਲੈ ਆਏ ਤੇ ਉਸ ਤੋਂ ਬਾਅਦ ਫਿਰ ਉਹਦੀ ਤਵੇ ਥੋੜੀ ਹਲਕੀ ਜੀ ਸੁਧਰੀ ਹਲਕੀ ਜੀ ਫਿਰ ਅਸੀਂ ਡਾਕਟਰ ਨੂੰ ਗਿਆ ਮੈਂ ਡਾਕਟਰ ਸਾਹਿਬ ਦੇਖੋ ਹਲੇ ਹੋਰ ਡਾਕਟਰ ਕਹਿੰਦੇ ਵੀ ਦੇਖੋ ਜੇ ਜ਼ਿਆਦਾ ਹੋਇਆ ਨਾ ਫਿਰ ਆਪਾਂ ਇਹਨੂੰ ਪਰਤੀ ਕਰਾਂਗੇ ਵੈਸੇ ਛੋਟੀ ਬੱਚੀ ਹੈ ਇਹਨੂੰ ਪਰਤੀ ਨਹੀਂ ਕਰ ਸਕਦੇ ਤੁਸੀਂ ਇਹਦੇ ਕਰ ਲੈ ਕੇ ਜਾਓ ਔਰ ਜੇ ਜ਼ਿਆਦਾ ਦਿੱਕਤ ਹੋਈ ਤੁਸੀਂ ਤੁਰੰਤ ਆ ਜਾਣਾ ਫਿਰ ਹੌਲੀ ਹੌਲੀ ਉਹਨੂੰ ਆਰਾਮ ਆਣ ਲੱਗ ਗਿਆ ਤੁਸੀਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਬੱਚੀ ਜਿਹੜੀ ਹੈ ਸਕਲਰ ਕਾਨ ਤੋਂ ਅਲੋਜੀ ਤਬੀਅਤ ਬਿਗਰੀ ਤੁਹਾਨੂੰ ਉਹ ਮਤਨ ਦੱਸਦਾ ਪਿਆ ਨਾ ਅਸੀਂ ਅੰਦਰ ਬੈਠੇ ਸੀਗੇ ਮੈਂ ਇਹ ਵੀ ਦੋਨੋਂ ਤੇ ਜਿਹੜੀ ਉਹਨੂੰ ਅਸੀਂ ਕੁਰਕੁਰਾ ਦਿੱਤਾ ਸੀ ਨਾ ਗੁੜੀਆਂ ਨੂੰ ਛੋਟੀ ਮੇਰੀ ਪੋਤੀ ਨੂੰ ਉਹ ਹਲਕਾ ਜਿਹਾ ਦੇ ਦਿੱਤੇ ਉਹਨੇ ਉਸ ਤੋਂ ਬਾਅਦ ਉਹਨੇ ਅਸੀਂ ਰਬੜ ਲਗਾ ਕੇ ਇੱਕ ਸਾਈਡ ਤੇ ਰੱਖ ਦਿੱਤਾ ਸੀਗਾ ਠੀਕ ਹੈ ਜੀ ਅਸੀਂ ਫਿਰ ਆਪਸ ਚ ਗੱਲਾਂ ਮਾਰਦੇ ਪਏ ਸੀਗੇ ਵੀ ਇਹ ਕਿਦਾਂ ਹੋ ਗਿਆ ਯਾਰ ਬੱਚਾ ਦਾ ਤਬੀਅਤ ਖਰਾਬ ਹੋ ਗਈ ਤੇ ਇਹਦੀ ਦਾਦੀ ਨੇ ਦੇਖਿਆ ਕਿ ਤਾ ਆਪਾਂ ਕੁਰਕਰੇ ਖਾ ਰਹੇ ਆ ਬੱਚੇ ਇਹਦੇ ਨਾਲ ਤਾਂ ਨਹੀਂ ਇਹਨੂੰ ਬਾਹਰ ਸੁੱਟੋ ਤੇ ਉਹਨੇ ਮੈਨੂੰ ਦਿੱਤਾ ਕਿ ਇਹਨੂੰ ਬਾਹਰ ਸੁੱਟ ਦੋ ਇਹਦੇ ਨਾਲ ਤੇ ਛੱਡੋ ਪਰ ਇਹਨੂੰ ਆਪਾਂ ਇਹਨੂੰ ਤੀਤੀ ਇਹਨੂੰ ਬਾਹਰ ਸੁੱਟ ਦੋ ਤੇ ਅਸੀਂ ਬਾਹਰ ਸੁੱਟਣ ਲੱਗੇ ਮੈਂ ਇੱਕ ਵਾਰੀ ਮੈਂ ਕਿਹਾ ਨਿਗ੍ਹਾ ਮਾਰ ਲਈ ਮੜੀ ਜੀ ਮੈਂ ਦੇਖਿਆ ਮੈਂ ਕਿਹਾ ਤੇ ਯਾਰ ਡੇਟ ਐਕਸਪਾਇਰ ਹੈ ਇਹ ਉਹ ਕਹਿੰਦੀ ਹੈ ਇਹ ਕੀ ਗੱਲ ਕਰਦੇ ਹੋ ਉਹ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਭੇਜਿਆ ਡੇਟ ਐਕਸਪਾਇਰ ਥੋੜਾ ਭੇਜਣਗੇ ਮੈਂ ਕਿਹਾ ਚਲੋ ਦੇਖਦੇ ਹਾਂ ਇੱਕ ਵਾਰੀ ਫਿਰ ਡੇਟ ਐਕਸਪਾਇਰ ਹੈ ਉਹ ਦੇਖਿਆ ਸੀ ਫਿਰ ਅਸੀਂ ਸਾਡੇ ਦਿਮਾਗ 'ਚ ਬੱਤੀ ਹੋਰ ਜੱਲਲੀ ਮੈਂ ਕਿਹਾ ਜਿਹੜਾ ਬਾਕੀ ਸਮਾਨ ਖਾਇਆ ਉਹ ਵੀ ਚੈੱਕ ਕਰਦੇ ਹਾਂ ਸਾਰਾ ਸਮਾਨ ਬੱਚਿਆਂ ਨੇ ਖਾਧਾ ਹੋਇਆ ਸੀਗਾ ਤੇ ਉਹ ਜਿੰਨਾ ਵੀ ਪੌਚ ਸੀਗੇ ਹੋਰ ਸੀਗੇ ਸਾਰੇ ਅਸੀਂ ਡੈਸਟ ਬਿੰਚ ਰੱਖਿਆ ਸੀ ਬੱਚਿਆਂ ਦੇ ਉੱਪਰ ਸਾਡਾ ਡੈਸਟ ਬਿੰਚ ਦੇ ਉੱਪਰ ਆ ਸੁੱਕਾ ਤੇ ਜਿਹੜਾ نیچے ਆ ਉਹ ਅਲੱਗ ਹੈ ਠੀਕ ਹੈ ਜੀ ਫਿਰ ਅਸੀਂ ਉਹ ਡੈਸਟ ਬਿੰਚ ਚੈੱਕ ਕੀਤਾ ਨਾ ਸਾਰਿਆਂ ਦੀ ਡੇਟ ਐਕਸਪਾਇਰ ਮੇਰੇ ਕੋਲ ਫੋਟੋਆਂ ਆ ਗਈ ਹੈ ਤੁਸੀਂ ਕਹੋ ਤਾਂ ਮੈਂ ਤੁਹਾਨੂੰ ਦਿਖਾ ਦਿੰਦਾ ਤੁਹਾਨੂੰ ਪੁਲਿਸ ਪਹੁੰਚੀ ਹੈ ਕੀ ਮੰਗ ਕਰਦੇ ਤੁਸੀਂ ਅਸੀਂ ਤਾਂ ਸਿਰਫ ਇਹੀ ਮੰਗ ਕਰਦੇ ਆ ਜੀ ਵੀ ਸਾਡੇ ਨਾਲ ਇਦਾਂ ਵਰਤਿਆ ਹੋਰ ਕਿਸੇ ਨਾਲ ਨਾ ਹੋਵੇ ਸਾਡੀ ਤਾਂ ਇਹੀ ਮੰਗ ਹੈ ਵੀ ਦੁਕਾਨਦਾਰ ਨੂੰ ਕਹਲਾਣੀ ਚਾਹੀਦੀ ਹੈ ਵੀ ਇਹ ਚੀਜ਼ਾਂ ਨਾ ਸਿਕਾਇਤ ਇੱਥੇ ਤੱਕ ਰਾਈ ਨਹੀਂ ਕਿਉਂਕਿ ਅਸੀਂ ਤਾਂ ਦੇਖੋ ਸਮਾਨ ਲੈ ਕੇ ਨਹੀਂ ਆਏ ਸਾਨੂੰ ਤਾਂ ਕਿਸ ਨੇ ਦਿੱਤਾ ਆਇਆ ਸੀ ਇੱਕ ਹੋਰ ਚੀਜ਼ ਹੈ ਤੁਹਾਨੂੰ ਗਿਫਟ ਦਿੱਤਾ ਬਾਕੀਆਂ ਨੂੰ ਵੀ ਇਹ ਰਿਸ਼ਤਦਾਰਾਂ ਹੋਰਾਂ ਨੂੰ ਵੀ ਉਹਨਾਂ ਨੇ ਗਿਫਟ ਦਿੱਤਾ ਨਹੀਂ ਜੀ ਨਹੀਂ ਮੇਰੀ ਕੁੜੀ ਦੀ ਮੰਗਣੀ ਕੀਤੀ ਹੈ ਨਾ ਤੇ ਸਾਨੂੰ ਦੇਣਗੇ ਬਾਕੀ ਨੂੰ ਥੋੜਾ ਦੇਣਗੇ ਤੇ ਸਾਡੇ ਬੱਚੇ ਨੇ ਸਿਰਫ ਇਹਨਾਂ ਦੇ 2-3 ਜਣੇ ਨੇ ਖਾਧਾ ਅਸੀਂ ਨਹੀਂ ਖਾਧਾ ਕਿਉਂਕਿ ਬੱਚੇ ਦਾ ਸਮਾਨ ਸੀਗਾ ਸਾਡਾ ਕੋਈ ਰੋਲ ਨਹੀਂ ਸੀਗਾ ਖਾਣ ਦਾ ਬੱਚੀ ਤੁਹਾਡੀ ਨੂੰ ਠੀਕ ਆ ਹਾਂਜੀ ਠੀਕ ਹੈ ਫਿਰ ਵੀ ਇੰਨੀ ਠੀਕ ਨਹੀਂ ਹੈਗੀ ਹਾਲੇ ਵੀ ਉਲਟੀਆਂ ਘੇਰਦੀ ਵੀ ਰਿਸ਼ਤੇਦਾਰਾਂ ਦੇ ਵੱਲੋਂ ਉੱਥੇ ਕਾਰਵਾਈ ਨਹੀਂ ਕੀਤੀ ਗਈ ਹਾਂਜੀ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੀ ਹੈ ਤੇ ਹੁਣੇ ਮੈਨੂੰ ਥੋੜੇ ਦਿਨ ਫੋਨ ਆਇਆ ਉਹ 2:30 ਵਜੇ ਤੱਕ 2 ਕ ਘੰਟੇ ਬਾਅਦ ਉੱਥੇ ਪੁਲਿਸ ਵੀ ਨਾਮ ਲੈ ਕੇ ਆਣਗੇ ਠੀਕ ਹੈ ਤੇ ਅਸੀਂ ਉਹਨਾਂ ਨੂੰ ਬਿਆਨ ਦੇਵਾਂਗੇ ਜੋ ਵੀ ਸਾਡੇ ਨਾਲ ਬੀਤੀ ਹੈ ਉਹ ਦਵਾਂਗੇ ਜਿਵੇਂ ਤੁਹਾਨੂੰ ਕਹਿ ਰਿਆ ਅਸੀਂ ਉਹ ਉਹਨਾਂ ਨੂੰ ਕਹਾਂਗੇ ਜੋ ਸਾਡੇ ਨਾਲ ਬੀਤੀ ਹੈ ਠੀਕ ਅਸੀਂ ਤਾਂ ਸਿਰਫ ਇਹੀ ਜਾਣੇ ਆ ਵੀ ਜਿੱਦਾਂ ਸਾਡੇ ਨਾਲ ਬੀਤੀ ਵੀ ਅਸੀਂ ਕਿਸੇ ਨਾਲ ਨਾਲ ਬੀਤੀ ਹੁਣ ਬੱਚੀ ਚਾਹੀਏ ਜੀ ਬੱਚੀ ਠੀਕ ਹੈ ਕਾਫੀ ਹੱਦ ਤੱਕ ਠੀਕ ਹੈ ਇੰਨੀ ਨਹੀਂ ਠੀਕ ਹੈ ਗਿਆ ਡਾਕਟਰ ਨੂੰ ਅਸੀਂ ਪੁੱਛਿਆ ਡਾਕਟਰ ਡਾਕਟਰ ਇਹ ਕਹਿੰਦੇ ਵੀ ਇਨਫੈਕਸ਼ਨ ਹੋ ਗਿਆ ਹੈ ਪਰ ਹੌਲੀ ਹੌਲੀ ਆਰਾਮ ਆਏਗਾ ਕਿਉਂਕਿ 1.5 ਸਾਲ ਦੀ ਬੱਚੀ ਹੈ ਅਸੀਂ ਬਾਕੀ ਟੈਸਟ ਕਰਾਏ ਮਗਰ ਡਾਕਟਰ ਤੁਸੀਂ ਇਹਨਾਂ ਤੋਂ ਖੂਨ ਕਢ ਲਿਆ ਬੱਚੇ ਦਾ ਕਹਿੰਦਾ ਸਾਡਾ ਤਾਂ ਕੰਮ ਹੈ ਫਿਰ ਡਾਕਟਰ ਕਹਿੰਦੇ ਦੇ ਇਹਦੇ ਨਾਲ ਆਰਾਮ ਆ ਗਿਆ ਪੁਲਿਸ ਆ ਰਹੀ ਹੈ ਮਤਲਬ ਹਾਂਜੀ ਹਾਂਜੀ ਯਾਰ ਹਾਂਜੀ ਆ ਰਹੀ ਹੈ ਇੱਕ ਉਹ ਸਿਰ ਫੋਟੋ